ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਨਜ਼ਦੀਕੀ ਪਿੰਡ ਸਮਰਾਲਾ ਨੇੜੇ ਮਿਆਣੀ ਝਮੇਲਾ ਵਿੱਚ ਗੁੱਜਰ ਸੁਰਮੁਦੀਨ ਦੇ ਕੁੱਲ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਉਹਨਾਂ ਦਾ ਕੁੱਲ ਵਿੱਚ ਰੱਖਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ, ਪਰ ਦੇਖਦੇ ਹੀ ਦੇਖਦੇ ਸਾਰੀ ਦੀ ਸਾਰੀ ਕੁੱਲੀ ਅਤੇ ਪਰਾਲੀ ਸੜ ਕੇ ਸੁਆਹ ਹੋ ਗਈ, ਜਿਸ ਕਾਰਨ ਗੁੱਜਰ ਸੁਰਮੁਦੀਨ ਦਾ ਦਸ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ। ਪੀੜਤ ਅਨੁਸਾਰ ਤਿਲ ਤਿਲ ਕਰਕੇ ਉਸਨੇ ਨਕਦੀ ਤੇ ਗਹਿਣੇ ਬਣਾਏ ਸੀ। ਘਟਨਾ ਬਾਰੇ ਦੱਸਦੇ ਦੱਸਦੇ ਸੁਰਮੁਦੀਨ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਉਹਨਾਂ ਦੇ ਮੁਤਾਬਕ ਪੇਟੀ ਵਿੱਚ ਪਏ ਚਾਰ ਲੱਖ ਰੁਪਏ ਦੀ ਨਕਦੀ ਤੇ ਚਾਰ ਲੱਖ ਦਾ ਸੋਨਾ, ਘਰ ਦਾ ਕੀਮਤੀ ਸਮਾਨ ਅੱਗ ਲੱਗਣ ਦੇ ਨਾਲ ਸੜ ਕੇ ਸੁਆਹ ਹੋ ਗਿਆ। ਇਸ ਦੇ ਨਾਲ ਦੋ ਲੱਖ ਰੁਪਏ ਦੀ ਪਰਾਲੀ ਸੜ ਗਈ। ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਤਦ ਤੱਕ ਸਾਰਾ ਸਮਾਨ ਅਤੇ ਕੁੱਲ ਸੜ ਕੇ ਸੁਆਹ ਹੋ ਚੁੱਕਿਆ ਸੀ।
ਸਰ, ਮੇਰਾ ਨਾਮ ਸੁਰਮੂ ਹੈ। ਸਰ, ਅਸੀਂ ਅੰਦਰ ਸੁੱਤੇ ਸੀ, ਡੰਗਰਾਂ ਨੂੰ ਚਰਾ ਚਰੂ ਕੇ ਉਧਰੋਂ ਲਿਆ ਕੇ ਤੇ ਅੰਦਰ ਸੁੱਤੇ ਦੇ ਸੀ ਤੇ ਸਾਨੂੰ ਸਰ ਕੋਈ ਪਤਾ ਨਹੀਂ ਚੱਲਿਆ ਕਿ ਕਿੱਧਰੋਂ ਅੱਗ ਆ ਗਈ ਹੈ। ਸਾਡੇ ਪਿੰਡ ਦੇ ਬੰਦਿਆਂ ਨੇ ਸਾਨੂੰ ਆ ਕੇ ਨਾ ਜਗਾਇਆ, ਸਾਡੇ ਬੱਚੇ ਬੁੱਚੇ ਅਸੀਂ ਬਾਹਰ ਕੱਢਿਆ। ਸਰ, ਸਾਨੂੰ ਕੋਈ ਪਤਾ ਨਹੀਂ ਲੱਗਾ ਕਿੱਦਾਂ ਅੱਗ ਆ ਗਈ।
ਕੀ ਕੀ ਨੁਕਸਾਨ ਹੋ ਗਿਆ?
ਸਰ, ਸਾਡਾ ਨੁਕਸਾਨ ਬੜਾ ਹੋ ਗਿਆ ਜੀ। ਚਾਰ ਲੱਖ ਰੁਪਈਆ ਨਗਦੀ ਸੀ, ਚਾਰ ਲੱਖ ਦੇ ਗਹਿਣੇ ਸੀ ਸਰ, ਬਾਕੀ ਤਿੰਨ ਕੁ ਲੱਖ ਦੀ ਪਰਾਲੀ ਸੀ ਸਰ। ਸਰ, ਜੋ ਭਾਂਡਾ ਟੀਂਡਾ ਸਾਰੇ ਹੀ ਸਰ ਅੰਦਰ ਜੋ ਵੀ ਸਮਾਨ ਹੈ ਸਾਰਾ ਸਰ ਜਲ ਕੇ ਰਾਖ ਹੋ ਗਿਆ ਸਰ। ਸਾਡੇ ਹੱਥ ਕੁਛ ਨਹੀਂ ਆਇਆ ਸਰ। ਪਿੰਡ ਵਾਲਿਆਂ ਨੇ ਬਥੇਰੀ ਮਦਦ ਕੀਤੀ, ਪਰ ਕੁਛ ਬਚਿਆ ਨਹੀਂ। ਅੱਗ ਬੜੀ ਜ਼ੋਰ ਨਾਲ ਆਈ। ਅਸੀਂ ਬੱਚੇ, ਮਾਲ, ਆਪਣੇ ਜਾਨਵਰ ਅਸੀਂ ਬੜੇ ਜ਼ੋਰ ਨਾਲ ਪਿੰਡ ਵਾਲਿਆਂ ਨੇ ਬਚਾਏ ਆ। ਬੱਚੇ ਅਸੀਂ ਬੜੀ ਮੁਸ਼ਕਿਲ ਨਾਲ ਕੱਢੇ ਆ ਬਾਹਰ।
ਕਿਸੇ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਜਾਨਵਰ ਬਚ ਗਏ, ਜਾਨਵਰ ਦਾ ਨੁਕਸਾਨ ਕੋਈ ਨਹੀਂ ਹੋਇਆ ਸਰ।
ਕੀ ਮੰਗ ਕਰਦੇ ਸਰਕਾਰ?
ਸਰ, ਸਰਕਾਰ ਮੰਗ ਸਰ ਸਾਹਮਣੇ ਹੀ ਹੈ, ਗਰੀਬ ਬੰਦੇ ਆ ਸਰ, ਘਰੋਂ ਬੇਘਰ ਹੋ ਗਿਆ ਸਰ। ਸਾਨੂੰ ਤੇ ਸੌਣ ਵਾਸਤੇ ਵੀ ਕੁਛ ਵੀ ਨਹੀਂ ਰਾਤ ਨੂੰ ਸਰ। ਸਾਡੇ ਮੰਜੇ ਮੁੰਜੇ ਸਭ ਕੁਝ ਨੁਕਸਾਨ ਹੋ ਗਿਆ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਨਜ਼ਦੀਕੀ ਪਿੰਡ ਸਮਰਾਲਾ ਨੇੜੇ ਮਿਆਣੀ ਝਮੇਲਾ ਵਿੱਚ ਗੁੱਜਰ ਸੁਰਮੁਦੀਨ ਦੇ ਕੁੱਲ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਉਹਨਾਂ ਦਾ ਕੁੱਲ ਵਿੱਚ ਰੱਖਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ, ਪਰ ਦੇਖਦੇ ਹੀ ਦੇਖਦੇ ਸਾਰੀ ਦੀ ਸਾਰੀ ਕੁੱਲੀ ਅਤੇ ਪਰਾਲੀ ਸੜ ਕੇ ਸੁਆਹ ਹੋ ਗਈ, ਜਿਸ ਕਾਰਨ ਗੁੱਜਰ ਸੁਰਮੁਦੀਨ ਦਾ ਦਸ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ। ਪੀੜਤ ਅਨੁਸਾਰ ਤਿਲ ਤਿਲ ਕਰਕੇ ਉਸਨੇ ਨਕਦੀ ਤੇ ਗਹਿਣੇ ਬਣਾਏ ਸੀ। ਘਟਨਾ ਬਾਰੇ ਦੱਸਦੇ ਦੱਸਦੇ ਸੁਰਮੁਦੀਨ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਉਹਨਾਂ ਦੇ ਮੁਤਾਬਕ ਪੇਟੀ ਵਿੱਚ ਪਏ ਚਾਰ ਲੱਖ ਰੁਪਏ ਦੀ ਨਕਦੀ ਤੇ ਚਾਰ ਲੱਖ ਦਾ ਸੋਨਾ, ਘਰ ਦਾ ਕੀਮਤੀ ਸਮਾਨ ਅੱਗ ਲੱਗਣ ਦੇ ਨਾਲ ਸੜ ਕੇ ਸੁਆਹ ਹੋ ਗਿਆ। ਇਸ ਦੇ ਨਾਲ ਦੋ ਲੱਖ ਰੁਪਏ ਦੀ ਪਰਾਲੀ ਸੜ ਗਈ। ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਤਦ ਤੱਕ ਸਾਰਾ ਸਮਾਨ ਅਤੇ ਕੁੱਲ ਸੜ ਕੇ ਸੁਆਹ ਹੋ ਚੁੱਕਿਆ ਸੀ।
ਸਰ, ਮੇਰਾ ਨਾਮ ਸੁਰਮੂ ਹੈ।
ਸਰ, ਅਸੀਂ ਅੰਦਰ ਸੁੱਤੇ ਸੀ, ਡੰਗਰਾਂ ਨੂੰ ਚਰਾ ਚਰੂ ਕੇ ਉਧਰੋਂ ਲਿਆ ਕੇ ਤੇ ਅੰਦਰ ਸੁੱਤੇ ਦੇ ਸੀ ਤੇ ਸਾਨੂੰ ਸਰ ਕੋਈ ਪਤਾ ਨਹੀਂ ਚੱਲਿਆ ਕਿ ਕਿੱਧਰੋਂ ਅੱਗ ਆ ਗਈ ਹੈ। ਸਾਡੇ ਪਿੰਡ ਦੇ ਬੰਦਿਆਂ ਨੇ ਸਾਨੂੰ ਆ ਕੇ ਨਾ ਜਗਾਇਆ, ਸਾਡੇ ਬੱਚੇ ਬੁੱਚੇ ਅਸੀਂ ਬਾਹਰ ਕੱਢਿਆ। ਸਰ, ਸਾਨੂੰ ਕੋਈ ਪਤਾ ਨਹੀਂ ਲੱਗਾ ਕਿੱਦਾਂ ਅੱਗ ਆ ਗਈ।
ਕੀ ਕੀ ਨੁਕਸਾਨ ਹੋ ਗਿਆ?
ਸਰ, ਸਾਡਾ ਨੁਕਸਾਨ ਬੜਾ ਹੋ ਗਿਆ ਜੀ। ਚਾਰ ਲੱਖ ਰੁਪਈਆ ਨਗਦੀ ਸੀ, ਚਾਰ ਲੱਖ ਦੇ ਗਹਿਣੇ ਸੀ ਸਰ, ਬਾਕੀ ਤਿੰਨ ਕੁ ਲੱਖ ਦੀ ਪਰਾਲੀ ਸੀ ਸਰ। ਸਰ, ਜੋ ਭਾਂਡਾ ਟੀਂਡਾ ਸਾਰਾ ਹੀ ਸਰ ਅੰਦਰ ਜੋ ਵੀ ਸਮਾਨ ਹੈ ਸਾਰਾ ਸਰ ਜਲ ਕੇ ਰਾਖ ਹੋ ਗਿਆ ਸਰ। ਸਾਡੇ ਹੱਥ ਕੁਛ ਨਹੀਂ ਆਇਆ ਸਰ। ਪਿੰਡ ਵਾਲਿਆਂ ਨੇ ਬਥੇਰੀ ਮਦਦ ਕੀਤੀ, ਪਰ ਕੁਛ ਬਚਿਆ ਨਹੀਂ। ਅੱਗ ਬੜੀ ਜ਼ੋਰ ਨਾਲ ਆਈ। ਅਸੀਂ ਬੱਚੇ, ਮਾਲ, ਆਪਣੇ ਜਾਨਵਰ ਅਸੀਂ ਬੜੇ ਜ਼ੋਰ ਨਾਲ ਪਿੰਡ ਵਾਲਿਆਂ ਨੇ ਬਚਾਏ ਆ।
ਕੋਈ ਜਾਂ
ਬੱਚੇ ਅਸੀਂ ਬੜੀ ਮੁਸ਼ਕਿਲ ਨਾਲ ਕੱਢੇ ਆ ਬਾਹਰ।
ਕਿਸੇ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਜਾਨਵਰ ਬਚ ਗਏ, ਜਾਨਵਰ ਦਾ ਨੁਕਸਾਨ ਕੋਈ ਨਹੀਂ ਹੋਇਆ ਸਰ।
ਕੀ ਮੰਗ ਕਰਦੇ ਸਰਕਾਰ?
ਸਰ, ਸਰਕਾਰ ਮੰਗ ਸਰ ਸਾਹਮਣੇ ਹੀ ਹੈ, ਗਰੀਬ ਬੰਦੇ ਆ ਸਰ, ਘਰੋਂ ਬੇਘਰ ਹੋ ਗਿਆ ਸਰ। ਸਾਨੂੰ ਤੇ ਸੌਣ ਵਾਸਤੇ ਵੀ ਕੁਛ ਵੀ ਨਹੀਂ ਰਾਤ ਨੂੰ ਸਰ। ਸਾਡੇ ਮੰਜੇ ਮੁੰਜੇ ਸਭ ਕੁਝ ਨੁਕਸਾਨ ਹੋ ਗਿਆ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।